ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਅੱਜ ਕੱਲ੍ਹ ਭਾਰਤ ਵਿੱਚ ਕੁੰਭ ਮੇਲਾ, ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਇਸ਼ਨਾਨ ਕਰਨ ਆਉਂਦੇ ਹਨ ਤੇ ਦਰਸ਼ਨ ਕਰਨ ਆਉਂਦੇ ਹਨ। ਅਸਲ ਵਿੱਚ ਉਹਨਾਂ ਦਾ ਖਿਆਲ ਇਹ ਹੈ ਕਿ ਕੁੰਭ ਮੇਲੇ ਵਿੱਚ ਇਸ਼ਨਾਨ ਕਰਨ ਨਾਲ ਸਾਰੇ ਪਾਪ ਉਤਰ ਜਾਂਦੇ ਹਨ ਤੇ ਬੰਦਾ ਸਿੱਧਾ ਸਵਰਗਾਂ ਵਿੱਚ ਪਹੁੰਚਦਾ ਹੈ। ਸਾਰੀ ਦੁਨੀਆ ਵਿੱਚੋਂ ਵੱਡੇ ਵੱਡੇ ਸਾਧੂ ਸੰਤ ਬਾਬੇ ਇੱਥੇ ਇਸ਼ਨਾਨ ਕਰਨ ਲਈ ਪਹੁੰਚਦੇ ਹਨ। ਇੱਥੇ ਕਈ ਤਰ੍ਹਾਂ ਦੇ ਬਾਬੇ ਆਉਂਦੇ ਹਨ। ਕੁਝ ਬਾਬੇ ਇਹੋ ਜਿਹੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੈ ਤੇ ਕੁਝ ਬਾਬੇ ਇਹੋ ਜਿਹੇ ਜਿਨ੍ਹਾਂ ਨੇ ਕਈ ਸਮੇਂ ਤੋਂ ਆਪਣੀ ਬਾਂਹ ਥੱਲੇ ਹੀ ਨਹੀਂ ਕੀਤੀ, ਉੱਪਰ ਕਰਕੇ ਰੱਖਦੇ ਹਨ। ਕੁਝ ਬਾਬੇ ਅਜਿਹੇ ਵੀ ਹਨ ਜਿਹੜੇ ਆਪਣੇ ਸਿਰ ਉੱਪਰ ਕਈ ਸਾਲਾਂ ਤੋਂ ਅਨਾਜ ਉਗਾ ਰਹੇ ਹਨ। ਕੁਝ ਬਾਬੇ ਇਹੋ ਜਿਹੇ ਵੀ ਹਨ ਜਿਹੜੇ ਸਿਰਫ ਚਾਹ ਪੀਂਦੇ ਹਨ, ਹੋਰ ਕੁਝ ਵੀ ਨਹੀਂ ਖਾਂਦੇ ਪੀਂਦੇ। ਤੇ ਇੱਕ ਬਾਬਾ ਤਾਂ ਬੱਚਿਆਂ ਨੂੰ ਆਈ ਏ ਐਸ ਦੀ ਕੋਚਿੰਗ ਵੀ ਦਿੰਦਾ ਹੈ WhatsApp ਉੱਪਰ। ਉੱਥੇ ਇੱਕ ਬਾਬਾ ਅਜਿਹਾ ਜੋ ਤਿੰਨ ਫੁੱਟ ਅੱਠ ਇੰਚ ਦਾ ਹੈ, ਉਸਨੇ ਕਦੇ ਇਸ਼ਨਾਨ ਨਹੀਂ ਕੀਤਾ, ਉਹ ਕੁੰਭ ਵਿੱਚ ਨਹਾਉਣ ਆਇਆ ਹੈ। ਕੁਝ ਬਾਬੇ ਅਜਿਹੇ ਹਨ ਜਿਨ੍ਹਾਂ ਨੇ ਆਪਣੇ ਸਰੀਰ ਉੱਪਰ ਰੁਦਰਾਕਸ਼ ਦੀਆਂ ਮਾਲਾ ਧਾਰਨ ਕੀਤੀਆਂ ਹੋਈਆਂ ਹਨ ਤੇ ਇਹ ਬਹੁਤ ਵੱਡੀ ਮਾਤਰਾ ਵਿੱਚ ਹਨ, ਕਰੀਬ ਦੋ ਲੱਖ। ਇੱਕ ਬਾਬਾ ਤਾਂ ਅਜਿਹਾ ਹੈ ਜਿਸ ਨੂੰ ਘੋੜੇ ਵਾਲਾ ਬਾਬਾ ਕਹਿੰਦੇ ਹਨ, ਇਹ ਤਾਂ ਘੋੜੇ ਤੋਂ ਉਤਰਦਾ ਹੀ ਨਹੀਂ। ਇੱਕ ਬਾਬਾ ਅਜਿਹਾ ਵੀ ਜਿਸ ਨੇ ਆਪਣੇ ਸਿਰ ਉੱਪਰ ਕਬੂਤਰ ਬਿਠਾਇਆ ਹੋਇਆ ਹੈ ਤੇ ਇਹ ਕਬੂਤਰ ਹਮੇਸ਼ਾ ਉਸ ਦੇ ਸਿਰ ਉੱਪਰ ਹੀ ਬੈਠਾ ਰਹਿੰਦਾ ਹੈ। ਇਸ ਤਰ੍ਹਾਂ ਉੱਥੇ ਕਈ ਪ੍ਰਕਾਰ ਦੇ ਬਾਬੇ ਆਉਂਦੇ ਹਨ ਜੋ ਕਿ ਆਪਣਾ ਕਲਿਆਣ ਕਰਨਾ ਚਾਹੁੰਦੇ ਹਨ। ਇਸ ਕੁੰਭ ਦੇ ਮੇਲੇ ਵਿੱਚ ਇਸ਼ਨਾਨ ਕਰਕੇ ਜਦੋਂ ਅਨੰਦਪੁਰ ਸਾਹਿਬ ਇੱਕ ਵਾਰ ਦੀਵਾਨ ਲੱਗਾ ਸੀ ਤਾਂ ਕੁਝ ਸੰਗਤਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸੋਂ ਇਹਨਾਂ ਮੇਲਿਆਂ ਬਾਰੇ ਪੁੱਛਿਆ ਸੀ। ਇਸ ਦੇ ਜਵਾਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਹੁਤ ਹੀ ਸਹਿਜਤਾ ਨਾਲ ਦਿੱਤੇ ਸੀ। ਉਹਨਾਂ ਪੁੱਛੇ ਗਏ ਸਵਾਲਾਂ ਵਿੱਚੋਂ ਇੱਕ ਸਵਾਲ ਇਹ ਸੀ ਕਿ ਤੀਰਥਾਂ ਉੱਤੇ ਜਾਣਾ ਜਾਂ ਫਿਰ ਮੇਲਿਆਂ ਉੱਪਰ ਜਾਣਾ ਫਲਦਾਇਕ ਹੈ? ਸੰਗਤਾਂ ਨੇ ਕਿਹਾ, ਮਹਾਰਾਜ ਕਿਰਪਾ ਕਰਕੇ ਸਾਨੂੰ ਦੱਸੋ ਜੀ। ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਸਾਰੇ ਸਿੱਖ ਦੀਵਾਨ ਲਗਾਓ, ਗੁਰੂ ਸਾਹਿਬ ਜੀ ਅੱਗੇ ਜਪੁਜੀ ਸਾਹਿਬ ਜੀ ਦਾ ਪਾਠ ਕਰੋ, ਗੁਰੂ ਦੀਆਂ ਸਾਖੀਆਂ ਪੜ੍ਹਿਆ ਕਰੋ ਤੇ ਸੁਣਾਇਆ ਕਰੋ। ਇਸ ਨਾਲ ਤੁਹਾਨੂੰ ਅਠਾਹਠ ਤੀਰਥਾਂ ਦਾ ਫਲ ਇੱਕ ਪਾਠ ਕਰਨ ਨਾਲ ਹੀ ਪ੍ਰਾਪਤ ਹੋ ਜਾਵੇਗਾ। ਸਿੱਖ ਨੇ ਪੁੱਛਿਆ ਕਿ ਇੱਕ ਵਾਰ ਅਸੀਂ ਇੱਕ ਸਾਖੀ ਸੁਣੀ ਸੀ ਕਿ ਜੋ ਸ਼ਰਧਾਲੂ ਤੀਰਥਾਂ ਤੇ ਜਾਂਦੇ ਹਨ, ਉੱਥੇ ਜਾ ਕੇ ਕਾਲਗ੍ਰਸਤ ਹੋ ਜਾਂਦੇ ਹਨ, ਕੀ ਉਹਨਾਂ ਦੀ ਸ਼ੁੱਧ ਗਤੀ ਹੋ ਜਾਂਦੀ ਹੈ? ਕਿਰਪਾ ਕਰਕੇ ਸਾਨੂੰ ਦੱਸੋ ਜੀ, ਅਸੀਂ ਤੁਹਾਡੇ ਦੱਸੇ ਗਏ ਬਚਨਾਂ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਜੀ ਨੇ ਕਿਹਾ, ਜਿਹੜਾ ਸਾਧੂ ਸੰਤਾਂ ਤੇ ਮਹਾਂਪੁਰਸ਼ਾਂ ਅਤੇ ਗੁਰੂ ਘਰ ਦੀ ਨਿੰਦਿਆ ਕਰਦਾ ਹੈ, ਉਹ ਨਰਕਾਂ ਵਿੱਚ ਜਾਂਦਾ ਹੈ, ਉਹ ਬੜਾ ਦੁੱਖ ਭੋਗਦਾ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਪ੍ਰਕਾਸ਼ ਹੁੰਦਾ ਹੈ, ਉਸ ਸਥਾਨ ਦਾ ਨਾਂ ਬੈਕੁੰਠਪੁਰੀ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸਿੱਖੋ, ਤੁਸੀਂ ਧੰਨ ਹੋ ਜਿਹੜੇ ਆਪਣੇ ਮਨ ਨੂੰ ਗੁਰੂ ਜੀ ਦੇ ਨਾਲ ਜੋੜਦੇ ਹੋ। ਤੁਸੀਂ ਗੁਰੂ ਵਿੱਚ ਸੱਚਾ ਭਰੋਸਾ ਰੱਖਦੇ ਹੋ। ਗੁਰੂ ਜੀ ਕਹਿੰਦੇ ਹਨ ਕਿ ਬਿਨਾਂ ਭਗਤੀ ਨਾਮਦਾਨ, ਦਇਆ, ਸੰਤੋਖ, ਖਿਮਾ ਸਭ ਮਿਲਦਾ ਹੈ। ਇਸ ਤੋਂ ਬਿਨਾਂ ਬੰਦਾ ਮੁਕਤ ਹੀ ਨਹੀਂ ਹੋ ਸਕਦਾ। ਜੇ ਕੋਈ ਭਜਨ ਬੰਦਗੀ ਨਹੀਂ ਕਰਦਾ, ਕਿਸੇ ਉੱਪਰ ਦਇਆ ਨਹੀਂ ਕਰਦਾ, ਹੋਰਨਾਂ ਦੀ ਚੁਗਲੀ ਨਿੰਦਿਆ ਕਰਦਾ ਹੈ, ਉਹ ਕਦੇ ਵੀ ਮੁਕਤ ਨਹੀਂ ਹੋ ਸਕਦਾ। ਜਿਹੜੇ ਲੋਕ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਨ, ਉਹਨਾਂ ਨੂੰ ਸਭ ਮਿਲਦਾ ਹੈ ਤੇ ਜੋ ਗੁਰੂ ਤੋਂ ਹੀਣੇ ਹਨ, ਉਹ ਜਿੰਨਾ ਮਰਜ਼ੀ ਇਸ਼ਨਾਨ ਕਰ ਲੈਣ, ਜਿੱਥੇ ਮਰਜ਼ੀ ਜਾ ਕੇ ਦਰਸ਼ਨ ਕਰਨ, ਉਹ ਕਦੇ ਵੀ ਆਪਣੇ ਪ੍ਰਾਣ ਤਿਆਗ ਦੇਣ, ਉਹਨਾਂ ਦੀ ਗਤੀ ਨਹੀਂ ਹੁੰਦੀ। ਜਿਹੜੇ ਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਨ, ਗੁਰੂ ਦਾ ਨਾਮ ਜਪਦੇ ਹਨ, ਉਹਨਾਂ ਦੀ ਗਤੀ ਹੁੰਦੀ ਹੈ। ਜੋ ਆਪਣੀ ਦੇਹ ਦਾ ਤਿਆਗ ਕਰਦੇ ਹਨ, ਉਹਨਾਂ ਨੂੰ ਰਾਜਧਾਨੀ ਭੋਗਾਂ ਦੀ ਪ੍ਰਾਪਤੀ ਹੁੰਦੀ ਹੈ। ਜੋ ਤਮਾ ਹੋਣ ਦੇ ਨਾਲ ਆਪਣੀ ਦੇਹ ਦਾ ਤਿਆਗ ਕਰਦੇ ਹਨ, ਉਹਨਾਂ ਨੂੰ ਪਸ਼ੂਆਂ ਦੀ ਖੋਟੀ ਜੂਨ ਮਿਲਦੀ ਹੈ। ਕਲਯੁਗ ਵਿੱਚ ਜੋ ਗੁਰੂ ਦੀ ਬਾਣੀ ਦਾ ਪਾਠ ਕਰਦਾ ਹੈ, ਉਸ ਨੂੰ ਕਿਤੇ ਵੀ ਤੀਰਥ ਸਥਾਨ ਤੇ ਜਾਣ ਦੀ ਲੋੜ ਨਹੀਂ, ਪਰ ਹਾਂ, ਗੁਰੂ ਧਾਮਾਂ ਦੇ ਦਰਸ਼ਨ ਜ਼ਰੂਰ ਕਰਨੇ ਹਨ, ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਵਿਸ਼ਰਾਮ ਕੀਤਾ ਤੇ ਲੋਕਾਂ ਦਾ ਕਲਿਆਣ ਕੀਤਾ। ਸਿੱਖਾਂ ਦਾ ਗੁਰੂ ਧਾਮ ਹੀ ਅੜਸਠ ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਹੈ। ਅਜਿਹੇ ਲੋਕ ਜੋ ਮਨ ਦੇ ਝੂਠੇ ਹਨ ਤੇ ਬਾਹਰੋਂ ਇੱਜ਼ਤ ਬਣਾਈ ਬੈਠੇ ਹਨ ਤੇ ਆਪਣੇ ਬਾਹਰੋਂ ਦਿਖਾਵਾ ਕਰਦੇ ਹਨ, ਉਹ ਚਾਹੇ ਅਠਾਹਠ ਤੀਰਥਾਂ ਉੱਪਰ ਜਾ ਕੇ ਇਸ਼ਨਾਨ ਕਰਨ, ਉਹਨਾਂ ਦੇ ਮਨ ਦਾ ਕਪਟ ਅਤੇ ਮੈਲ ਕਦੇ ਨਹੀਂ ਉਤਰਦੀ। ਗੰਗਾ, ਜਮਨਾ, ਗੋਦਾਵਰੀ ਅਤੇ ਸਰਸਵਤੀ ਜਿੰਨੀਆਂ ਵੀ ਇਹ ਪਵਿੱਤਰ ਨਦੀਆਂ ਹਨ, ਇਹ ਹਮੇਸ਼ਾ ਸੱਚੇ ਤੇ ਸੁੱਚੇ ਸਾਧੂ ਨੂੰ ਉਡੀਕਦੀਆਂ ਰਹਿੰਦੀਆਂ ਹਨ। ਸਾਧੂ ਇਸ ਵਿੱਚ ਇਸ਼ਨਾਨ ਕਰਕੇ ਆਪਣੀ ਮੈਲ ਅਤੇ ਪਾਪ ਉਤਾਰਦੇ ਹਨ। ਇਸ ਤੋਂ ਬਾਅਦ ਉਹ ਕਿਸੇ ਉੱਚ ਕੋਟੀ ਦੇ ਸਾਧੂ ਦੀ ਉਡੀਕ ਕਰਦੀਆਂ ਹਨ ਕਿ ਉਹ ਸਾਧੂ ਇਹਨਾਂ ਨਦੀਆਂ ਵਿੱਚ ਆ ਕੇ ਇਸ਼ਨਾਨ ਕਰੇ ਤੇ ਇਸ ਨੂੰ ਪਵਿੱਤਰ ਕਰੇ। ਸ਼੍ਰੀ ਗੁਰੂ ਰਾਮਦਾਸ ਜੀ ਦਾ ਫਰਮਾਨ ਹੈ ਕਿ ਇਹ ਸਾਰੀਆਂ ਨਦੀਆਂ ਸੰਤ ਜਨਾਂ ਦੀ ਧੂੜ ਨੂੰ ਹਾਸਲ ਕਰਨ ਦੇ ਲਈ ਯਤਨ ਕਰਦੀਆਂ ਰਹਿੰਦੀਆਂ ਹਨ। ਨਦੀਆਂ ਕਹਿੰਦੀਆਂ ਹਨ ਕਿ ਲੱਖਾਂ ਵਿਕਾਰਾਂ ਨਾਲ ਲਿਬੜੇ ਹੋਏ ਜੀਵ ਸਾਡੇ ਵਿੱਚ ਇਸ਼ਨਾਨ ਕਰਕੇ ਸਾਨੂੰ ਆਪਣੀਆਂ ਮੈਲ ਦੇ ਜਾਂਦੇ ਹਨ ਤੇ ਉਹ ਮੈਲ ਸੰਤ ਜਨਾਂ ਦੇ ਇਸ਼ਨਾਨ ਕਰਨ ਨਾਲ ਦੂਰ ਹੁੰਦੀ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਗੁਰੂ ਅਮਰਦਾਸ ਜੀ ਮਹਾਰਾਜ ਕਈ ਸਥਾਨਾਂ ਤੇ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਇਸ਼ਨਾਨ ਵੀ ਕੀਤਾ। ਗੁਰੂ ਸਾਹਿਬਾਨਾਂ ਨੇ ਜਾ ਕੇ ਵੀ ਕਈ ਨਦੀਆਂ ਨੂੰ ਪਵਿੱਤਰ ਕੀਤਾ ਹੈ। ਇਹਨਾਂ ਨਦੀਆਂ ਵਿੱਚ ਜਾ ਕੇ ਇਸ਼ਨਾਨ ਕਰਨ ਦਾ ਫਲ ਉਸੇ ਨੂੰ ਹੀ ਮਿਲਦਾ ਹੈ ਜਿਹੜਾ ਭਜਨ ਬੰਦਗੀ ਕਰਦਾ ਹੋਵੇ, ਉੱਚਾ ਤੇ ਸੁੱਚਾ ਹੋਵੇ ਤੇ ਜਿਸ ਦਾ ਮਨ ਸਵੱਛ ਤੇ ਨਿਰਮਲ ਹੋਵੇ, ਜੋ ਕਿਸੇ ਨਾਲ ਬੁਰਾ ਨਹੀਂ ਕਰਦਾ। ਪਰ ਇਹ ਸਭ ਸਿੱਖਾਂ ਲਈ ਨਹੀਂ ਹੈ। ਸਿੱਖ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਭਾਂਡਿਆਂ ਦੀ ਸੇਵਾ ਕਰਨ, ਲੰਗਰ ਵਿੱਚ ਯੋਗਦਾਨ ਪਾਉਣ, ਜੋੜੇ ਖਾਨੇ ਵਿੱਚ ਜਾ ਕੇ ਸੇਵਾ ਕਰਨ, ਇਹੀ ਸਭ ਤੋਂ ਵੱਡਾ ਤਪ ਹੈ। ਇਸ ਦਾ ਫਲ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦੇ ਬਰਾਬਰ ਹੈ। ਇੱਕ ਵਾਰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਉੱਪਰ ਉੱਥੇ ਸੰਨਿਆਸੀ ਮਤ ਨਾਲ ਸੰਬੰਧ ਰੱਖਣ ਵਾਲੀ ਜੋਗੀਆਂ ਦੀ ਕਲਾਸ ਆਈ। ਉਹ ਗੁਰੂ ਗੋਬਿੰਦ ਸਾਹਿਬ ਜੀ ਦੇ ਸਾਹਮਣੇ ਬੈਠ ਕੇ ਆਪਣੇ ਆਪ ਦੀ ਵਡਿਆਈ ਕਰਨ ਲੱਗ ਪਏ। ਉਹ ਕਹਿਣ ਲੱਗੇ ਕਿ ਜੇ ਸਾਨੂੰ ਗਰਮੀ ਸਰਦੀ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਅਸੀਂ ਕਿਸੇ ਰੱਬ ਦੇ ਪਿਆਰੇ ਨੂੰ ਆਖ ਦਿੰਦੇ ਹਾਂ ਤੇ ਰੱਬ ਉਹਨਾਂ ਦੇ ਜ਼ਰੀਏ ਸਾਡੀ ਲੋੜ ਪੂਰੀ ਕਰ ਦਿੰਦਾ ਹੈ। ਬਾਕੀ ਸਾਨੂੰ ਮਾਇਆ ਦਾ ਕੋਈ ਵੀ ਲੋਭ ਨਹੀਂ ਹੈ। ਨਾਲ ਹੀ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ, ਤੁਹਾਡੇ ਕੋਲ ਤਾਂ ਮਾਇਆ ਦੇ ਭੰਡਾਰੇ ਭਰੇ ਪਏ ਹਨ ਤੇ ਸਾਨੂੰ ਗਰਮ ਵਸਤਰਾਂ ਦੀ ਲੋੜ ਹੈ, ਕਿਰਪਾ ਕਰੋ ਜੀ। ਪਰਮਾਤਮਾ ਨੇ ਸਾਨੂੰ ਤੁਹਾਡੇ ਕੋਲ ਭੇਜਿਆ ਹੈ, ਤੁਸੀਂ ਸਾਡੇ ਤੇ ਕਿਰਪਾ ਕਰੋ ਤੇ ਇਹ ਜ਼ਰੂਰਤ ਪੂਰੀ ਕਰ ਦਿਓ। ਇਹ ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਕਹਿਣ ਲੱਗੇ ਕਿ ਤੁਸੀਂ ਆਪਣਾ ਸਾਰਾ ਸਮਾਨ ਇੱਕ ਸਥਾਨ ਤੇ ਰੱਖ ਦਿਓ ਤੇ ਲੰਗਰ ਛਕ ਲਓ। ਗੁਰੂ ਜੀ ਦੇ ਹੁਕਮ ਤੇ ਉਹ ਲੰਗਰ ਛਕਣ ਦੇ ਲਈ ਪੰਗਤ ਵਿੱਚ ਬੈਠ ਗਏ। ਗੁਰੂ ਸਾਹਿਬ ਜੀ ਨੇ ਕੁਝ ਸਿੰਘਾਂ ਨੂੰ ਬੁਲਾਇਆ ਤੇ ਕਹਿਣ ਲੱਗੇ ਕਿ ਇਹਨਾਂ ਦੀਆਂ ਪੋਥੀਆਂ ਖੋਲ੍ਹ ਕੇ ਦੇਖੋ।
ਜਿੰਨੀ ਮਾਇਆ ਨਿਕਲੇ ਉਸੇ ਪੋਥੀ ਵਿੱਚ ਰੱਖਣੀ ਹੈ। ਦੂਜਿਆਂ ਨੂੰ ਕਿਹਾ ਕਿ ਤੁਸੀਂ ਕੋਲੇ ਲੈ ਕੇ ਆਓ, ਇਹਨਾਂ ਦੀਆਂ ਚੀਪੀਆਂ, ਕੁਠਾਰੀਆਂ ਜਾਂ ਤੂੰਬੇ, ਉਹਨਾਂ ਨੂੰ ਗਰਮ ਕਰਕੇ ਦੇਖੋ ਕਿ ਇਹਨਾਂ ਵਿੱਚੋਂ ਕੀ ਕੁਝ ਨਿਕਲਦਾ ਹੈ। ਜਦੋਂ ਸਿੱਖਾਂ ਨੇ ਉਹਨਾਂ ਦੀਆਂ ਪੋਥੀਆਂ ਖੋਲ੍ਹੀਆਂ ਤਾਂ ਕੁਝ ਕੱਪੜਿਆਂ ਦੇ ਵਿੱਚੋਂ ਮੋਹਰਾਂ ਪ੍ਰਾਪਤ ਹੋਈਆਂ। ਜਦੋਂ ਤੂੰਬਿਆਂ ਨੂੰ ਗਰਮ ਕੀਤਾ, ਉਹਨਾਂ ਵਿੱਚੋਂ ਮੋਹਰਾਂ ਤੇ ਰੁਪਈਏ ਨਿਕਲੇ। ਜਦੋਂ ਸੰਨਿਆਸੀ ਲੰਗਰ ਛਕ ਕੇ ਵਾਪਸ ਆਏ ਤਾਂ ਉਹ ਬੜੇ ਸ਼ਰਮਿੰਦਾ ਹੋਏ। ਉਹਨਾਂ ਨੂੰ ਪਤਾ ਚੱਲ ਚੁੱਕਾ ਸੀ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਕਦੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਇਹ ਮੋਹਰਾਂ ਤੇ ਰੁਪਈਏ ਫਿਰ ਕਿਸ ਵਾਸਤੇ ਹਨ? ਜੇ ਤੁਹਾਨੂੰ ਸਰਦੀ ਲੱਗਦੀ ਹੈ ਤਾਂ ਇਹਨਾਂ ਪੈਸਿਆਂ ਦੇ ਗਰਮ ਕੱਪੜੇ ਲੈ ਲਓ। ਤੁਸੀਂ ਲੋਕਾਂ ਅੱਗੇ ਹੱਥ ਅਡਾ ਕੇ ਮੰਗਤੇ ਬਣ ਕੇ ਕਿਉਂ ਮੰਗਦੇ ਹੋ? ਇਹ ਸਭ ਇੱਕ ਸਾਧੂ ਨੂੰ ਸੋਭਦਾ ਨਹੀਂ ਹੈ। ਜੇ ਕੋਈ ਕਿਸੇ ਅੱਗੇ ਹੱਥ ਅੱਡ ਕੇ ਮੰਗਦਾ ਹੈ, ਅਜਿਹੇ ਮੰਗਤੇ ਨੂੰ ਥਾਂ-ਥਾਂ ਤੋਂ ਫਿਟਕਾਰਾਂ ਮਿਲਦੀਆਂ ਹਨ। ਮੰਗਣ ਵਾਲੇ ਨੂੰ ਨਾ ਤਾਂ ਸੰਸਾਰ ਵਿੱਚ ਨਾ ਹੀ ਪ੍ਰਭੂ ਦਰਗਾਹ ਵਿੱਚ ਕੋਈ ਮਾਣ ਨਹੀਂ ਦਿੰਦਾ। ਜਿਸ ਦੇ ਕੋਲ ਕੁਝ ਨਾ ਹੋਵੇ ਉਹ ਤਾਂ ਮੰਗੇ, ਪਰ ਤੁਹਾਡੇ ਕੋਲ ਤਾਂ ਪਹਿਲਾਂ ਤੋਂ ਹੀ ਮੋਹਰਾਂ ਨੇ। ਤੁਸੀਂ ਲੋਕਾਂ ਅੱਗੇ ਹੱਥ ਅੱਡ ਕੇ ਫਕੀਰਪੁਣੇ ਨੂੰ ਦਾਗੀ ਕਰ ਰਹੇ ਹੋ। ਤੁਸੀਂ ਜੋ ਸਮਾਨ ਰੱਖਿਆ ਹੈ ਉਹ ਤੁਸੀਂ ਕੀ ਕਰਨਾ ਹੈ? ਨਾ ਤਾਂ ਤੁਸੀਂ ਗ੍ਰਹਿਸਤੀ ਹੋ, ਨਾ ਹੀ ਤੁਹਾਡੀਆਂ ਇਸਤਰੀਆਂ ਹਨ, ਨਾ ਤੁਹਾਡੇ ਪੁੱਤਰ ਹਨ। ਤੁਸੀਂ ਤਾਂ ਗ੍ਰਹਿਸਤੀਆਂ ਨੂੰ ਵੀ ਮਾਤ ਪਾਉਂਦੇ ਹੋ। ਗੁਰੂ ਜੀ ਦੇ ਬਚਨ ਸੁਣ ਕੇ ਸਭ ਨੇ ਮਾਫੀ ਮੰਗ ਲਈ। ਅੱਗੇ ਤੋਂ ਅਜਿਹਾ ਪਖੰਡ ਕਰਨ ਤੋਂ ਤੌਬਾ ਕੀਤੀ। ਸਾਧ ਸੰਗਤ ਜੀ, ਇਹ ਸੀ ਸਾਖੀ ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਗੁਰੂ ਸਾਹਿਬ ਜੀ ਸਿੱਖਾਂ ਨੂੰ ਹਮੇਸ਼ਾ ਗੁਰਦੁਆਰਾ ਸਾਹਿਬ ਜਾਣ ਦੇ ਲਈ ਹੀ ਪ੍ਰੇਰਦੇ ਹਨ। ਜੇ ਸਾਡਾ ਮਨ ਸਾਫ਼ ਨਹੀਂ ਹੈ ਤਾਂ ਸਾਨੂੰ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਕੇ ਵੀ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।